ਕੁੱ/ਟਮਾਰ ਦੇ ਮਾਮਲੇ ਦੇ ਵਿੱਚ ਬੁਰੀ ਫਸੀ ਹੈ ਪੰਜਾਬ ਪੁਲਿਸ। ਦੱਸ ਦਈਏ ਕਿ ਸੀਬੀਆਈ ਅਦਾਲਤ ਦੇ ਵੱਲੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ, ਪੰਜ ਪੁਲਿਸ ਕਰਮੀਆਂ ਨੂੰ ਤਲਬ ਕੀਤਾ ਗਿਆ। ਦੱਸ ਦਈਏ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਕਰਨਲ ਬਾਠ ਦੇ ਨਾਲ ਕੁੱ/ਟਮਾਰ ਹੋਈ ਸੀ, ਪਟਿਆਲੇ ਦੇ ਢਾਬੇ ਦੇ ਬਾਹਰੇ ਕੁੱ/ਟਮਾਰ ਹੋਈ ਸੀ, ਜਿਸ ਦਾ ਮਾਮਲਾ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਦੱਸ ਦਈਏ ਕਿ ਹੁਣ ਇਸੇ ਮਾਮਲੇ ਦੇ ਵਿੱਚ ਸੀਬੀਆਈ ਅਦਾਲਤ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਆ। ਦੱਸ ਦਈਏ ਕਿ ਇਸ ਦੇ ਵਿੱਚ ਸ਼ਾਮਲ ਪੰਜ ਪੁਲਿਸ ਕਰਮੀਆਂ ਨੂੰ ਜਿਹੜੇ ਨੇ ਉਹ ਸੰਮਣ ਜਾਰੀ ਹੋਏ ਨੇ, ਤਲਬ ਕੀਤਾ ਗਿਆ। ਦੱਸ ਦਈਏ ਕਿ ਪਹਿਲਾਂ ਇਸ ਦੀ ਜਾਂਚ ਪੰਜਾਬ ਪੁਲਿਸ ਨੇ ਕੀਤੀ ਸੀ, ਉਸ ਤੋਂ ਬਾਅਦ ਇਸ ਦੀ ਜਾਂਚ ਚੰਡੀਗੜ੍ਹ ਪੁਲਿਸ ਕੋਲ ਪਹੁੰਚੀ ਸੀ, ਪਰ ਚੰਡੀਗੜ੍ਹ ਪੁਲਿਸ ਦੀ ਜਾਂਚ ਦੇ ਉੱਤੇ ਵੀ ਕਰਨਲ ਬਾਠ ਦਾ ਪਰਿਵਾਰ ਨਾ ਖੁਸ਼ ਸੀ। ਤਾਂ ਇਸ ਮਾਮਲੇ ਨੂੰ ਲੈ ਕੇ ਕਰਨਲ ਬਾਠ ਦੀ ਪਤਨੀ ਹੈ ਜਿਹੜੀ ਉਹ ਹਾਈ ਕੋਰਟ ਪਹੁੰਚਦੀ ਆ ਤੇ ਮਾਨਯੋਗ ਹਾਈ ਕੋਰਟ ਤੋਂ ਇਹ ਜਿਹੜੀ ਜਾਂਚ ਹੈ ਉਹ ਸੀਬੀਆਈ ਦੇ ਹਵਾਲੇ ਹੁੰਦੀ ਆ। ਤਾਂ ਹੁਣ ਸੀਬੀਆਈ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਆ। ਦੱਸ ਦਈਏ ਕਿ ਸੀਬੀਆਈ ਅਦਾਲਤ ਦੇ ਵੱਲੋਂ ਪੰਜਾਂ ਪੁਲਿਸ ਕਰਮੀਆਂ ਨੂੰ ਸੰਮਣ ਜਾਰੀ ਕਰ ਦਿੱਤੇ ਗਏ ਨੇ, ਤਲਬ ਕੀਤਾ ਗਿਆ, ਕਿਉਂਕਿ ਸੀਬੀਆਈ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ। ਤਾਂ ਹੁਣ ਪੰਜਾਬ ਪੁਲਿਸ ਦੇ ਪੰਜ ਪੁਲਿਸ ਕਰਮੀ ਨੇ ਜਿਹੜੇ ਉਹ ਬੁਰੇ ਫਸੇ ਨੇ। ਦੱਸ ਦਈਏ ਕਿ ਕਰਨਲ ਬਾਠ ਦੇ ਨਾਲ ਕੁੱ/ਟਮਾਰ ਹੋਈ ਸੀ, ਉਸਦੇ ਬੇਟਾ ਵੀ ਉਸ ਸਮੇਂ ਨਾਲ ਸੀ, ਉਸ ਦੇ ਨਾਲ ਵੀ ਕੁੱ/ਟਮਾਰ ਕੀਤੀ ਗਈ ਸੀ। ਤਾਂ ਦੱਸ ਦਈਏ ਕਿ ਕਰਨਲ ਬਾਠ ਕੁੱ/ਟਮਾਰ ਮਾਮਲੇ ਦੇ ਵਿੱਚ ਪੰਜ ਪੁਲਿਸ ਕਰਮੀ ਤਲਬ ਕੀਤੇ ਨੇ। ਸੀਬੀਆਈ ਕੋਰਟ ਦੇ ਵੱਲੋਂ ਪੰਜ ਪੁਲਿਸ ਕਰਮੀਆਂ ਨੂੰ ਸੰਮਣ ਜਾਰੀ ਕਰ ਦਿੱਤੇ ਗਏ ਨੇ। ਇਸ ਦੇ ਵਿੱਚ ਚਾਰ ਇੰਸਪੈਕਟਰ ਤੇ ਇੱਕ ਕਾਂਸਟੇਬਲ ਹੈ। ਦੱਸ ਦਈਏ ਕਿ ਰੌਣੀ ਸਿੰਘ, ਹੈਰੀ ਬੋਪਾਰਾਏ, ਹਰਜਿੰਦਰ ਸਿੰਘ ਢਿੱਲੋਂ ਤੇ ਸ਼ਮਿੰਦਰ ਨੂੰ ਤਲਬ ਕੀਤਾ ਗਿਆ ਤੇ ਇਸ ਦੇ ਨਾਲ ਕਾਂਸਟੇਬਲ ਜੈ ਸਿੰਘ ਨੂੰ ਵੀ ਸੰਮਣ ਭੇਜਿਆ ਗਿਆ। ਦੱਸ ਦਈਏ ਕਿ ਕਰਨਲ ਬਾਠ ਦਾ ਪਰਿਵਾਰ ਪੰਜਾਬ ਗਵਰਨਰ ਨੂੰ ਵੀ ਮਿਲਿਆ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਸੀ। ਪਟਿਆਲੇ ਦੇ ਵਿੱਚ ਆਰਮੀ ਦਾ ਵੱਡਾ ਇਕੱਠ ਕੀਤਾ ਗਿਆ ਸੀ, ਜਿਹੜੇ ਰਿਟਾਇਰ ਆਰਮੀ ਆਫੀਸਰ ਨੇ ਉਹਨਾਂ ਦੇ ਵੱਲੋਂ ਜਿਹੜਾ ਵੱਡਾ ਇਕੱਠ ਕੀਤਾ ਗਿਆ ਸੀ। ਤਾਂ ਲਗਾਤਾਰ ਜਿਹੜੀ ਉੱਥੇ ਨਾਅਰੇਬਾਜ਼ੀ ਵੀ ਹੋਈ ਸੀ, ਪੰਜਾਬ ਸਰਕਾਰ ਦੇ ਖਿਲਾਫ ਵੀ ਨਾਅਰੇਬਾਜ਼ੀ ਹੋਈ ਸੀ। ਤਾਂ ਦੱਸ ਦਈਏ ਕਿ ਕਰਨਲ ਬਾਠ ਦੀ ਪਤਨੀ ਉਸ ਸਮੇਂ ਦੇ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਦੇ ਉੱਤੇ ਵੀ ਵੱਡੇ ਇਲਜ਼ਾਮ ਲਗਾਏ ਸੀ, ਉਹਨਾਂ ਨੂੰ ਕਾਲ ਕਰਨ ਦੇ ਇਲਜ਼ਾਮ ਲਗਾਏ ਸੀ ਕਿ ਕੇਸ ਨੂੰ ਹੋਰ ਦਿਸ਼ਾ ਵੱਲ ਮੋੜਨ ਦੇ ਇਲਜ਼ਾਮ ਨੇ ਜਿਹੜੇ ਉਹ ਐਸਐਸਪੀ ਦੇ ਉੱਤੇ ਲੱਗੇ ਸੀ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਜਿਹੜੀ ਕਰਨਲ ਬਾਠ ਦੀ ਪਤਨੀ ਦੇ ਵੱਲੋਂ ਜਿਹੜਾ ਕਿਹਾ ਗਿਆ ਸੀ ਕਿ ਇਸ ਪੂਰੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਪੰਜਾਬ ਪੁਲਿਸ ਨਹੀਂ ਕਰੇਗੀ, ਤੇ ਉਸ ਤੋਂ ਬਾਅਦ ਜਿਹੜੀ ਹੈ ਉਹ ਚੰਡੀਗੜ੍ਹ ਪੁਲਿਸ ਦੀ ਇੱਕ ਐਸਆਈਟੀ ਬਣਾਈ ਜਾਂਦੀ ਹੈ, ਉਹ ਐਸਆਈਟੀ ਪਟਿਆਲਾ ਪਹੁੰਚਦੀ ਆ, ਬਿਆਨ ਦਰਜ ਕਰਦੀ ਆ, ਸਾਰੇ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਕਰਦੀ ਆ। ਪਰ ਉਸ ਜਾਂਚ ਤੋਂ ਵੀ ਜਿਹੜੀ ਕਰਨਲ ਬਾਠ ਦੀ ਪਤਨੀ ਹੈ ਉਹ ਨਾ ਖੁਸ਼ ਹੁੰਦੀ ਹੈ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਮਾਨਯੋਗ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ ਤੇ ਮਾਨਯੋਗ ਹਾਈ ਕੋਰਟ ਦੇ ਵੱਲੋਂ ਇਸ ਪੂਰੀ ਜਾਂਚ ਨੂੰ ਸੀਬੀਆਈ ਦੇ ਹਵਾਲੇ ਕਰ ਦਿੱਤਾ ਜਾਂਦਾ। ਤਾਂ ਹੁਣ CBI ਕੋਰਟ ਦੇ ਵੱਲੋਂ ਇਹ ਜਿਹੜੀ ਵੱਡੀ ਗਾਜ ਪੰਜਾਬ ਪੁਲਿਸ ਤੇ ਡਿੱਗੀ ਆ। ਦੱਸ ਦਈਏ ਕਿ ਪੰਜਾਬ ਪੁਲਿਸ ਦੇ ਪੰਜ ਕਰਮੀਆਂ ਨੂੰ ਜਿਹੜਾ ਉਹ ਤਲਬ ਕੀਤਾ, ਸੰਮਣ ਜਾਰੀ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਹੁਣ ਇਹ ਮਾਮਲਾ ਜਿਹੜਾ ਫਿਰ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਵੀ ਜਦੋਂ ਇਹ ਮਾਮਲਾ ਹੋਇਆ ਸੀ, ਜਦੋਂ ਦੋ ਹਜ਼ਾਰ ਪੱਚੀ ਦੇ ਵਿੱਚ ਕਰਨਲ ਬਾਠ ਦੇ ਨਾਲ ਕੁੱਟਮਾਰ ਹੋਈ ਸੀ, ਤਾਂ ਉਦੋਂ ਤੋਂ ਲੈ ਕੇ ਲਗਾਤਾਰ ਇਹ ਮਾਮਲਾ ਜਿਹੜਾ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਸੀ। ਧਰਨੇ ਵੀ ਲੱਗੇ ਸੀ, ਪ੍ਰਦਰਸ਼ਨ ਹੋਏ ਸੀ, ਲਗਾਤਾਰ ਜਿਹੜਾ ਇਕੱਠ ਹੈ, ਵੱਡਾ ਇਕੱਠ ਕਰਨਲ ਬਾਠ ਦੇ ਹੱਕ ਦੇ ਵਿੱਚ ਹੋਇਆ ਸੀ। ਕਾਫੀ ਜਿਹੜੇ ਸੀਨੀਅਰ ਆਰਮੀ ਰਿਟਾਇਰਡ ਆਫੀਸਰ ਸੀ ਉਹ ਵੀ ਉੱਥੇ ਪਹੁੰਚਦੇ ਆ, ਕਈ ਜਿਹੜੀਆਂ ਜਥੇਬੰਦੀਆਂ ਉੱਥੇ ਪਹੁੰਚਦੀਆਂ। ਤਾਂ ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਹੁੰਦਾ, ਤਾਂ ਹੁਣ ਕਰਨਲ ਬਾਠ ਮਾਮਲੇ ਦੇ ਵਿੱਚ ਪੰਜ ਪੁਲਿਸ ਕਰਮੀ ਆ ਜਿਹੜੇ ਉਹਨਾਂ ਨੂੰ ਸੰਮਣ ਜਾਰੀ ਹੋਏ ਨੇ। ਦੱਸ ਦਈਏ ਕਿ ਕੁੱਟਮਾਰ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਬੁਰੀ ਘਿਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਸੀਬੀਆਈ ਦੇ ਵੱਲੋਂ ਇਸ ਦੀ ਜਾਂਚ ਕੀਤੀ ਗਈ ਆ। ਸੀਬੀਆਈ ਅਦਾਲਤ ਦੇ ਵੱਲੋਂ ਹੁਣ ਜਿਹੜੇ ਸੰਮਣ ਨੇ ਜਾਰੀ ਕੀਤੇ ਗਏ ਨੇ। ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਵੇਗਾ, ਇਹ ਜਾਂਚ ਦਾ ਵਿਸ਼ਾ ਬਣਿਆ ਹੋਇਆ।